ਕਹਿੰਦੇ ਨੇ ਜੀ, ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਸਾਰੇ ਪੰਜਾਬੀਆਂ ਦੇ ਮੂੰਹ ਤੇ ਗਾਲਾਂ ਚੜ੍ਹੀਆਂ ਹੁੰਦੀਆਂ, ਪਰ ਇਹ ਗਾਲਾਂ ਕੀ ਆਪਾਂ ਸਾਰਵਜਨਿਕ ਤੌਰ ਤੇ ਕੱਢਦੇ ਚੰਗੇ ਲੱਗਦੇ ਆ? ਠੀਕ ਹੈ, ਕੁਝ ਚੀਜ਼ਾਂ ਦੇ ਵਿੱਚ ਦਬਕਾ ਜ਼ਰੂਰੀ ਹੁੰਦਾ ਹੈ, ਪਰ ਪੰਜਾਬੀਆਂ ਨੂੰ ਗਾਲਾਂ ਬਿਨਾਂ ਦਬਕਾ ਅਧੂਰਾ ਕਿਉਂ ਲੱਗਦਾ ਹੈ? ਅਸੀਂ ਗੱਲ ਕਰਨ ਜਾ ਰਹੇ ਹਾਂ ਜੀ TEAM BHANA SIDHU ਦੀ, ਕਿਉਂਕਿ ਭਾਨਾ ਸਿੱਧੂ ਇਸ ਵੇਲੇ ਪੰਜਾਬ ਦੇ ਵਿੱਚ ਟਰੈਵਲ ਏਜੰਟਾਂ ਦੇ ਕੋਲ ਜਿਹੜੇ ਲੋਕਾਂ ਦੇ ਪੈਸੇ ਫਸ ਜਾਂਦੇ ਨੇ, ਕਢਵਾਉਣ ਦਾ ਕੰਮ ਕਰ ਰਿਹਾ। ਸੋ ਚਲੋ ਠੀਕ ਹੈ ਜੀ ਕਿ ਕੰਮ ਚੰਗਾ ਏ, ਜੇ ਕਿਸੇ ਗਰੀਬ ਦੇ ਪੈਸੇ ਫਸੇ ਨੇ, ਕਿਸੇ ਫਰੋਡ ਏਜੰਟ ਨੇ ਨੱਪ ਲਏ ਨੇ, ਤੇ ਫਿਰ ਪੈਸੇ ਤਾਂ ਕਢਵਾਉਣੇ ਬਣਦੇ ਨੇ। ਪਰ ਇਸ ਸਾਰੇ ਐਪੀਸੋਡ ਦੇ ਵਿੱਚ ਕਿਤੇ ਨਾ ਕਿਤੇ ਭਾਸ਼ਾ ਇੱਕ ਵੱਡਾ ਰੋਲ ਅਦਾ ਕਰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਵੀਡੀਓ ਪਾਉਂਦੀ ਹੈ TEAM BHANA SIDHU, ਪਰ ਇਸ ਦੌਰਾਨ ਜਿਹੜੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹ ਗਾਲਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਉਹਨਾਂ ਏਜੰਟਾਂ ਨੂੰ ਵੀ ਚੁੱਭਦੀਆਂ ਨੇ। ਔਰ ਜ਼ਾਹਿਰ ਜਿਹੀ ਗੱਲ ਹੈ, ਗਾਲ ਤਾਂ ਕਿਸੇ ਨੂੰ ਵੀ ਕੱਢੋ ਉਹਨੂੰ ਚੁੱਭਦੀ ਹੈ।
ਅੱਜ ਤੱਕ ਜਿਨ੍ਹਾਂ ਨੇ ਵੀ ਸਾਡੇ ਨਾਲ ਪੰਗਾ ਲੈਤਾ ਨਾ, ਉਹ ਜ਼ੀਰੋ ਹੀ ਹੋਏ ਨੇਗੇ। ਇਸ ਕਰਕੇ ਇਹ ਏਜੰਟ ਮਾਫੀਆ ਨੂੰ ਕਹਿ ਦੇਣਾ ਚਾਹਣਾ, ਜਿਨ੍ਹਾਂ ਨੇ ਸਾਡੇ ਭਰਾ ਤੇ ਪਰਚਾ ਕਰਵਾਇਆ, ਤੁਸੀਂ ਕਿਸੇ ਗੱਲ ਦੀ ਆਪਣੇ ਮਨ ਦੇ ਵਿੱਚੋਂ ਭੁਲੇਖਾ ਕੱਢ ਦਿਓ।
ਪਰ ਇਹਨਾਂ ਗਾਲਾਂ ਕਰਕੇ ਹੀ ਏਜੰਟ ਉਸ ਦੇ ਖਿਲਾਫ ਲਾਮਬੰਦ ਹੋਏ, ਕਿਉਂਕਿ ਬਹੁਤ ਸਾਰੀਆਂ ਏਜੰਟਾਂ ਦੀਆਂ ਐਸੋਸੀਏਸ਼ਨਾਂ ਨੇ ਆਪਣੀਆਂ ਮੀਟਿੰਗਾਂ ਦੇ ਵਿੱਚ ਇਹ ਕਿਹਾ ਕਿ ਠੀਕ ਹੈ ਭਾਈ, ਕਾਨੂੰਨ ਕੋਲ ਜਾਓ ਜਾਂ ਫਿਰ ਠੀਕ ਹੈ ਕੋਈ ਪ੍ਰਦਰਸ਼ਨ ਕਰਦਾ ਕਰੇ, ਪਰ ਗਾਲਾਂ ਕਿਉਂ ਕੱਢੇ? ਸੋ ਇਹ ਗਾਲਾਂ ਨੂੰ ਲੈ ਕੇ ਕਹਿੰਦੇ ਨੇ ਜ਼ਬਾਨ ਜਿਹੜੀ ਹੁੰਦੀ ਹੈ ਨਾ ਜੀ, ਜ਼ਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਉਹ ਹੱਡੀਆਂ ਵੀ ਤੁੜਵਾ ਦਿੰਦੀ ਹੈ। ਸੋ ਇਸ ਕਰਕੇ ਜ਼ਬਾਨ ਦਾ ਰਸ ਮਿੱਠਾ ਹੋਣਾ ਚਾਹੀਦਾ। ਪਰ ਇੱਕ ਗੱਲ ਇਹ ਵੀ ਕਲੀਅਰ ਹੈ ਕਿ ਮਿੱਠੇ ਰਸ ਦੇ ਨਾਲ ਫਿਰ ਤੁਹਾਨੂੰ ਪਤਾ ਵਾ ਪੈਸੇ ਤਾਂ ਘੱਟੋ ਘੱਟ ਨਹੀਂ ਨਿਕਲਦੇ। ਸ਼ਾਇਦ ਇਹੀ ਵਜ੍ਹਾ TEAM BHANA ਜਿਹੜੀ ਹੈ ਗਾਲਾਂ ਦਾ ਇਸਤੇਮਾਲ ਕਰਦੀ ਰਹੀ, ਪਰ ਗਾਲਾਂ ਸ਼ਰੇਆਮ ਨਹੀਂ ਸੀ ਹੋਣੀਆਂ ਚਾਹੀਦੀਆਂ।
ਤੁਹਾਨੂੰ ਤੁਹਾਡੀ ਨਾਨੀ ਨਾ ਯਾਦ ਕਰਾਤੀ ਤਾਂ ਮੈਨੂੰ ਭਾਨਾ ਸਿੱਧੂ ਨਾ ਕਿਹੋ।
ਹੁਣ ਇਹਨਾਂ ਗਾਲਾਂ ਕਰਕੇ ਚੱਕਰ ਕੀ ਪੈ ਗਿਆ? ਜਿਹੜਾ ਮੁਕੱਦਮਾ ਦਰਜ ਹੋਇਆ TEAM BHANA SIDHU ਦੇ ਉੱਤੇ, ਉਸ ਦੇ ਵਿੱਚ ਸਿੱਧੇ ਤੌਰ ਤੇ ਕੀ ਲਿਖਾਇਆ ਗਿਆ ਜੀ? ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜੀ। ਕਹਿੰਦੇ ਜੀ ਕਿ ਠੀਕ ਹੈ, ਜਿਹੜੀ TEAM BHANA SIDHU ਹੈ, ਕਹਿੰਦੇ ਜ਼ਬਰਦਸਤੀ ਦਫ਼ਤਰ 'ਚ ਵੜ ਕੇ ਹੰਗਾਮਾ ਕੀਤਾ। ਚਲੋ ਉਹ ਤਾਂ ਕੀਤਾ ਹੀ ਹੈ, ਉਸ ਗੱਲ ਨੂੰ ਤਾਂ ਤੁਸੀਂ ਇਨਕਾਰ ਨਹੀਂ ਕਰ ਸਕਦੇ, ਹਨਾ। ਜਦੋਂ ਤੁਸੀਂ ਜ਼ਿਆਦਾ ਬੰਦੇ ਇੱਕ ਕਿਸੇ ਬੰਦੇ ਦੇ ਦਫ਼ਤਰ 'ਚ ਵੜ ਜਾਂਦੇ ਹੋ ਤੇ ਫਿਰ ਇਸ ਦਾ ਮਤਲਬ ਤਾਂ ਇਹੀ ਹੁੰਦਾ ਹੈ। ਉਸ ਤੋਂ ਇਲਾਵਾ ਕਹਿੰਦੇ ਜੀ ਲੜਕੀਆਂ ਕੋ ਗੰਦੀ ਭਾਸ਼ਾ ਬੋਲ ਕਰ। ਹੁਣ ਦੇਖੋ ਤੁਸੀਂ ਗੰਦੀ ਭਾਸ਼ਾ ਤੋਂ ਵੀ TEAM BHANA, ਗੰਦੀ ਭਾਸ਼ਾ ਵਾਲੀ ਗੱਲ ਤੋਂ ਵੀ ਤੁਸੀਂ ਕਲੀਨ ਚਿੱਟ ਨਹੀਂ ਲੈ ਸਕਦੇ ਕਿ ਭਾਈ ਗੰਦੀ ਭਾਸ਼ਾ ਆਪਾਂ ਬੋਲੀ ਕਿ ਨਹੀਂ ਬੋਲੀ, ਕਿਉਂਕਿ ਕਾਨੂੰਨ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ। ਜਦੋਂ ਤੁਸੀਂ ਅਸ਼ਲੀਲ ਗੱਲ ਬੋਲ ਦਿੰਦੇ ਹੋ ਤੇ ਉਹ ਇੱਕ ਜੁਰਮ ਬਣ ਜਾਂਦੀ ਹੈ, ਔਰ ਤੁਸੀਂ ਆ ਵੀਡੀਓ ਦੇ ਵਿੱਚ ਹੀ ਸ਼ਰੇਆਮ ਬੋਲਦੇ ਆਏ ਹੋ, ਤਾਂ ਠੀਕ ਹੈ ਤੁਸੀਂ ਚੰਗਾ ਕੰਮ ਕਰਦੇ ਪਏ ਹੋ, ਲੋਕਾਂ ਦੇ ਪੈਸੇ ਕਢਵਾਉਂਦੇ ਪਏ ਹੋ, ਪਰ ਉਸ ਦੇ ਨਾਲ ਨਾਲ ਇੱਕ ਜੁਰਮ ਵੀ ਹੋ ਰਿਹਾ। ਤੇ ਜੇ ਜੁਰਮ ਦੇ ਵਿੱਚ ਪਰਚਾ ਹੋ ਜਾਵੇ ਤੇ ਫਿਰ ਇੰਨਾ ਤੜਪਣਾ ਵੀ ਨਹੀਂ ਬਣਦਾ, ਕਿਉਂਕਿ ਇਹ ਤਾਂ ਚੀਜ਼ ਮੈਂਟਲੀ ਪ੍ਰਪੇਅਰ ਹੈ। ਖਾਸ ਕਰ ਭਾਨਾ ਸਿੱਧੂ ਜਦੋਂ ਵੀ ਵੀਡੀਓ ਪਾਉਂਦਾ ਕਹਿੰਦਾ ਕੋਈ ਨਹੀਂ ਪਰਚਾ ਹੁੰਦਾ ਕਰਾ ਲਓ। ਸੋ ਇਸ ਕਰਕੇ ਪਰਚੇ ਦੇ ਉੱਤੇ ਇੰਨੀ ਕਿਲਕਿਲ ਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਹੈਗਾ, ਉਹਦੇ ਨਾਲ ਤਾਂ ਤੁਹਾਡਾ ਪ੍ਰਭਾਵ ਘਟੇਗਾ ਜੇ ਪਰਚੇ ਦੇ ਉੱਤੇ ਅਸੀਂ ਜ਼ਿਆਦਾ ਰੌਲਾ ਪਾਵਾਂਗੇ ਤਾਂ। ਸੋ ਖੈਰ, ਇਹ ਤਾਂ ਆਪਣਾ ਆਪਣਾ ਓਪੀਨੀਅਨ ਹੈ। ਸੋ ਇਸ ਦੇ ਨਾਲ ਜਿਹੜੀ ਹੋਰ ਗੱਲ ਕਰਨ ਜਾ ਰਿਹਾ ਜੀ, ਕਹਿੰਦੇ ਜੀ लड़कियों को गंदी भाषा बोलकर, ਇੱਥੋਂ ਤੱਕ ਤਾਂ ਚਲੋ ਗੱਲ ਸਾਬਤ ਕਿਤੇ ਨਾ ਕਿਤੇ ਹੋ ਵੀ ਸਕਦੀ ਹੈ, ਕਿਉਂਕਿ ਪੁਰਾਣੀਆਂ ਵੀਡੀਓ ਦਿਖਾ ਦੇਣਗੇ, ਦੇਖੋ ਜੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਸੋ ਕਿਤੇ ਨਾ ਕਿਤੇ ਏਜੰਟ ਇੱਥੋਂ ਤੱਕ TEAM BHANA SIDHU ਤੇ ਕਾਨੂੰਨੀ ਸ਼ਿਕੰਜਾ ਕੱਸਣ 'ਚ ਕਾਮਯਾਬ ਹੋ ਸਕਦੇ ਨੇ, ਕਿਉਂਕਿ FIR 'ਚ ਇਸ ਗੱਲ ਦਾ ਜ਼ਿਕਰ ਹੈ। ਪਰ ਅਗਲੀ ਭਾਸ਼ਾ ਸੁਣੋ, ਕਹਿੰਦੇ ਜੀ लड़कियों को गंदी भाषा बोलकर उनके ਪ੍ਰਾਈਵੇਟ ਪਾਰਟ को ਟੱਚ करते हुए जान से मारने की धमकियां दी। ਹੁਣ ਇੱਥੇ ਦੋਸਤੋ ਜਿਹੜਾ ਇਲਜ਼ਾਮ ਲੱਗ ਗਿਆ ਨਾ TEAM BHANA SIDHU ਤੇ, ਇਹ ਬਹੁਤ ਸੰਗੀਨ ਇਲਜ਼ਾਮ ਹੈ। ਕਹਿੰਦੇ ਜੀ लड़कियों के ਪ੍ਰਾਈਵੇਟ ਪਾਰਟ को ਟੱਚ ਕਰਨਾ, ਔਰ ਕਾਨੂੰਨ ਦੇ ਵਿੱਚ ਇਹ ਬੜਾ ਸਖਤ ਗੁਨਾਹ ਮੰਨਿਆ ਜਾਂਦਾ ਹੈ। ਹੁਣ ਇਹਨੂੰ ਤੁਸੀਂ ਮੈਨੂਪੂਲੇਸ਼ਨ ਦਾ ਨਾਮ ਦਿਓ, ਜਿਵੇਂ ਕਿ ਭਾਨਾ ਸਿੱਧੂ ਨੇ ਕਿਹਾ ਜੀ ਕਿ ਆਪਾਂ ਕੁੜੀਆਂ ਛੇੜਨ ਥੋੜ੍ਹੀ ਗਏ ਸੀ, ਹਨਾ। ਪਰ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ, ਜੇ ਤਾਂ ਕੋਈ ਵੀ ਵੀਡੀਓ ਇੱਦਾਂ ਦੀ ਸਾਹਮਣੇ ਆ ਜਾਂਦੀ ਕਿ ਜੇ 'ਚ ਅਸ਼ਲੀਲ ਸ਼ਬਦਾਵਲੀ ਤੁਸੀਂ ਬੋਲੀ ਹੈ, ਤੇ ਫਿਰ ਕਿਤੇ ਨਾ ਕਿਤੇ ਜਿਹੜਾ ਵਾ ਇਹੋ ਜਿਹੀਆਂ ਗੱਲਾਂ ਕੋਰਿਲੇਟ ਹੋਣ ਲੱਗ ਪੈਂਦੀਆਂ ਨੇ। ਇਸ ਕਰਕੇ ਦਬਕੇ ਦਾ ਮਤਲਬ ਇਹ ਨਹੀਂ ਹੈਗਾ ਕਿ ਗੰਦੀਆਂ ਗਾਲਾਂ ਕੱਢੀਆਂ ਜਾਣ। ਜੇਕਰ ਤੁਸੀਂ ਆਪਣੀ ਜ਼ਬਾਨ ਥੋੜ੍ਹੀ ਜਿਹੀ ਦਬਕਾ ਮਾਰੋ, ਜੇ ਨਹੀਂ ਕੋਈ ਪੈਸੇ ਦਿੰਦਾ ਤੇ ਜ਼ਾਹਿਰ ਜਿਹੀ ਗੱਲ ਹੈ ਜਿਹਦੇ ਪੈਸੇ ਮਰੇ ਉਹਨੇ ਮੱਚਣਾ ਵਾ। ਪਰ ਇਹ ਗਾਲਾਂ ਵਾਲਾ ਜਿਹੜਾ ਕੰਮ ਹੈ, ਇਹ ਕਾਨੂੰਨ ਦਾ ਉਲੰਘਣ ਹੋ ਜਾਂਦਾ, ਇਹਦੇ ਵਿੱਚ ਅਸ਼ਲੀਲ ਸ਼ਬਦਾਵਲੀ ਆ ਜਾਂਦੀ ਹੈ। ਹੁਣ ਇਸ ਦੇ ਨਾਲ ਨਾਲ ਕਹਿੰਦੇ ਜੀ हमें सोशल मीडिया पर बदनाम करने की धमकी देते हुए ਬਿਜ਼ਨਸ बंद करवाने की धमकी दी। ਹੁਣ TEAM BHANA SIDHU ਇਸ ਗੱਲ ਤੋਂ ਵੀ ਨਹੀਂ ਭੱਜ ਸਕਦੇ, ਕਿਉਂਕਿ ਇਹ ਵਾਲੀ ਧਮਕੀਆਂ ਤਾਂ ਤੁਸੀਂ ਸ਼ਰੇਆਮ ਦਿੰਦੇ ਹੋ। ਹਰ ਬੰਦੇ ਨੂੰ ਤੁਸੀਂ ਜਦੋਂ ਫੋਨ ਕਰਦੇ ਹੋ, ਤੁਸੀਂ ਇਹੀ ਕਹਿੰਦੇ ਹੋ ਕਿ ਤੇਰੀ ਵੀਡੀਓ ਪਾਵਾਂਗੇ। ਸੋ ਉਹਨਾਂ ਨੇ ਇਸੇ ਗੱਲ ਤੇ ਇਲਜ਼ਾਮ ਲਾਤਾ ਕਿ ਧਮਕੀ ਦਿੱਤੀ ਤੇ ਬਲੈਕਮੇਲ ਕੀਤਾ। ਹੁਣ ਉਸ ਤੋਂ ਬਾਅਦ ਚੋਂ ਇੱਕ ਵੀਡੀਓ ਜਿਹੜੀ ਵਾਇਰਲ ਹੋ ਗਈ, ਆਡੀਓ, ਜਿਹਦੇ ਵਿੱਚ ਉਸ ਗੱਲ ਦਾ ਜ਼ਿਕਰ ਹੋ ਰਿਹਾ ਕਿ ਭਾਈ ਉਹਦੀ ਵੀਡੀਓ ਡਿਲੀਟ ਕਰਤੀ। ਸੋ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ TEAM BHANA SIDHU ਨੂੰ ਦਿੱਕਤਾਂ 'ਚ ਪਾ ਰਹੀਆਂ ਨੇ। ਇੱਕ ਐਸੀ ਟਰਬਲ ਖੜੀ ਹੋ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਭਾਰੀ ਇਕੱਠ ਕਰਕੇ ਭਾਨਾ ਸਿੱਧੂ ਨੂੰ ਆ ਪਿਛਲੀ ਵਾਰੀ ਬਚਾਅ ਹੋ ਗਿਆ ਸੀ। ਹੁਣ ਚੰਡੀਗੜ੍ਹ ਦੇ ਏਜੰਟ ਜਿਹੜੇ ਆ ਲਾਮਬੰਦ ਹੋ ਗਏ ਨੇ। ਹੁਣ ਦੂਸਰੇ ਪਾਸੇ ਭਾਨਾ ਸਿੱਧੂ ਇਹ ਵੀ ਇਲਜ਼ਾਮ ਲਾ ਰਿਹਾ ਕਿ ਲੈ ਜੀ ਉਹ ਰਾਜਾ ਵੜਿੰਗ ਦੇ ਕਰੀਬੀ ਹੈ ਜਿਹਨੇ ਵੀ ਪਰਚਾ ਦਰਜ ਕਰਾਇਆ, ਪਰ ਚੰਡੀਗੜ੍ਹ 'ਚ ਕਾਂਗਰਸ ਦੀ ਸਰਕਾਰ ਨਹੀਂ ਹੈ। ਸੋ ਇਸ ਕਰਕੇ ਇੱਕ ਗੱਲ ਤਾਂ ਕਲੀਅਰ ਹੈ, ਕਾਨੂੰਨ ਕੋਲ ਜਾਣ ਦਾ ਹੱਕ ਸਭ ਨੂੰ ਹੈਗਾ। ਜੇ ਲੋਕਾਂ ਕੋਲ ਹੈਗਾ, ਜਿਹਨਾਂ ਠੱਗੀ ਆ ਉਹਦੇ ਕੋਲ ਹੱਕ ਹੈਗਾ ਨਾ ਜੀ, ਤੇ ਇਦਾਂ ਹੀ ਜਿਹਦੇ ਨਾਲ ਜਿਹਦੇ ਦਫ਼ਤਰ 'ਚ ਕੋਈ ਵਧੀਕੀ ਹੋਏਗੀ ਤੇ ਉਹ ਤਾਂ ਅਗਲਾ ਤਾਂ ਪੁਲਿਸ ਕੋਲ ਜਾਊਗਾ। ਠੀਕ ਹੈ, ਠੱਗੀ ਕੀਤੀ ਨਹੀਂ ਕੀਤੀ ਹੈ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਭਾਨੇ ਸਿੱਧੂ ਤੇ ਜੋ ਇਲਜ਼ਾਮ ਨੇ ਕਿ ਠੱਗੀ ਕੀਤੀ ਗਈ ਹੈ, ਉਸ ਗੱਲ ਦੀ ਪੜਤਾਲ ਜ਼ਰੂਰ ਬਣਦੀ ਹੈ। ਪਰ ਇਸ ਦੇ ਨਾਲ ਨਾਲ ਜਿਹੜੀ ਇਹ ਟਰਬਲ ਖੜੀ ਹੋਈ ਹੈ TEAM BHANA SIDHU ਤੇ, ਇਹ ਕੋਈ ਛੋਟੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਬਹੁਤ ਸੰਗੀਨ ਇਲਜ਼ਾਮ ਲੱਗ ਗਏ ਨੇ। ਹੁਣ ਇਹਦੀ ਸੱਚਾਈ ਕੀ ਹੈ ਕੀ ਨਹੀਂ, ਇਸ ਦਾ ਖੁਲਾਸਾ ਤਾਂ ਪੁਲਿਸ ਦੀ ਪੜਤਾਲ ਕਰੇਗੀ ਜਾਂ ਫਿਰ ਮਾਣਯੋਗ ਅਦਾਲਤ ਕਰੇਗੀ, ਪਰ ਇਹਦਾ ਟਰਾਇਲ ਫੇਸ ਕਰਨਾ ਪੈਣਾ। ਸੋ ਇਸ ਕਰਕੇ ਹੁਣ ਦੂਸਰੇ ਪਾਸੇ ਦੋਸਤੋ ਜਲੰਧਰ ਦੇ ਵਿੱਚ ਇੱਕ ਮੀਡੀਆ ਏਜੰਸੀ ਚਲਾਉਣ ਵਾਲੇ ਇੱਕ ਸ਼ਖਸ ਨੇ, ਜਿਹੜਾ ਕਿ ਟਰੈਵਲ ਏਜੰਟ ਵੀ ਹੈ, ਉਸਨੇ ਭਾਨਾ ਸਿੱਧੂ ਦੇ ਖਿਲਾਫ ਇੱਕ ਮੁਹਿੰਮ ਖੜੀ ਕਰਨ ਦੀ ਪਲੈਨਿੰਗ ਬਣਾਈ ਹੈ, ਕਿਉਂਕਿ ਉਹ ਪੇਡ ਵੀਡੀਓ ਚਲਾਉਂਦੇ ਨੇ, ਪੈਸੇ ਲੈਂਦੇ ਨੇ ਏਜੰਟਾਂ ਕੋਲੋਂ ਤੇ ਉਹਦੀ ਵੀਡੀਓ ਚਲਾਉਂਦੇ ਨੇ। ਸੋ ਇੱਕ ਉਹ ਕੰਪੇਨ ਬਣਾਈ ਹੈ, ਉਸ ਕੰਪੇਨ ਬਾਰੇ ਵੀ ਖੁਲਾਸਾ ਕਰਾਂਗੇ ਕਿ ਕਿਵੇਂ ਭਾਨਾ ਸਿੱਧੂ ਦੇ ਖਿਲਾਫ ਇੱਕ ਵੱਡੀ ਕੰਪੇਨ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਸੋ ਸਾਡਾ ਮਕਸਦ ਇਸ ਵੀਡੀਓ ਦਾ ਸਿਰਫ ਇੰਨਾ ਵੈ ਕਿ ਕਾਨੂੰਨੀ ਪਹਿਲੂ ਕੀ ਕਹਿੰਦੇ ਨੇ ਤੇ ਇਲਜ਼ਾਮ ਕੀ ਕਹਿੰਦੇ ਨੇ, ਔਰ ਭਾਨਾ ਸਿੱਧੂ ਜੋ ਕੰਮ ਕਰ ਰਿਹਾ ਹੈ, ਉਸ ਕੰਮ ਦੀ ਤਾਰੀਫ ਤਾਂ ਦਲਜੀਤ ਦੋਸਾਂਝ ਵੀ ਕਰ ਚੁੱਕੇ ਨੇ। ਸੋ ਮੈਂ ਉਸ ਦੀ ਬੁਰਾਈ ਨਹੀਂ ਕਰਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਵਾਂ ਕਿ ਘੱਟੋ ਘੱਟ ਦੋਸਤੋ, ਜ਼ਬਾਨ ਦੇ ਵਿੱਚ ਇਹੋ ਜਿਹੀ ਭਾਸ਼ਾ ਹੋਣੀ ਚਾਹੀਦੀ, ਤੁਸੀਂ ਕਾਨੂੰਨੀ ਚੱਕਰ 'ਚ ਨਾ ਫਸੋ। ਜੇਕਰ ਗਾਲਾਂ ਗੂਲਾਂ ਵਾਲਾ ਐਪੀਸੋਡ ਕੱਢ ਦਈਏ ਜਾਂ ਧਮਕਾਉਣ ਵਾਲਾ ਐਪੀਸੋਡ ਕੱਢ ਦਈਏ ਤੇ ਭਾਨਾ ਸਿੱਧੂ ਦਾ ਕੰਮ ਪਰਫੈਕਟ ਹੈ। ਸੋ ਇਸ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਹਰ ਏਜੰਟ ਕੰਪਲੇਂਟ ਕਰੇਗਾ। ਮੈਂ ਤੁਹਾਨੂੰ ਇਹ ਵੀ ਦੱਸਾਂਗਾ ਅਗਲੇ ਐਪੀਸੋਡ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਬਣਾਈ ਗਈ ਹੈ ਭਾਨਾ ਸਿੱਧੂ ਨੂੰ ਉਲਝਾਉਣ ਵਾਸਤੇ। ਸੋ ਭਾਨਾ ਸਿੱਧੂ ਟੀਮ ਉਲਝ ਨਾ ਜਾਵੇ, ਇਸ ਕਰਕੇ ਜ਼ਰੂਰੀ ਹੈ ਕੋਡ ਆਫ ਕੰਡਕਟ ਬਣਾਉਣਾ। ਔਰ ਹਰ ਚੀਜ਼ ਦਾ ਕੋਡ ਆਫ ਕੰਡਕਟ ਹੁੰਦਾ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਦਾ ਇੱਕ ਰੂਲ ਰੈਗੂਲੇਸ਼ਨ ਬਣਾਓ ਤਾਂ ਕਿ ਤੁਹਾਡੇ ਵਾਸਤੇ ਟਰਬਲ ਖੜੀ ਨਾ ਹੋਵੇ, ਕਿਉਂਕਿ ਕਿਸੇ ਵੀ ਇੱਕ ਮੁਕੱਦਮੇ ਦੇ ਵਿੱਚ ਹੀ ਤੁਹਾਡੇ ਕਈ ਦਿਨ ਖਰਾਬ ਹੋ ਗਏ ਤੇ ਉਸ ਤੋਂ ਬਾਅਦ 'ਚ ਕੋਈ ਦੂਜਾ ਮੁਕੱਦਮਾ ਹੋ ਗਿਆ, ਫਿਰ ਕਈ ਦਿਨ ਖਰਾਬ ਹੋ ਗਏ ਤੇ ਤੁਹਾਡੀ ਮੁਹਿੰਮ ਨੂੰ ਝਟਕਾ ਲੱਗਦਾ। ਇਸ ਕਰਕੇ ਕਹਿੰਦੇ ਨੇ ਜੀ, ਜਦੋਂ ਵੀ ਬੋਲੋ ਅਦਬ ਨਾਲ ਬੋਲੋ, ਦਬਕਾ ਪੂਰਾ ਰੱਖੋ, ਔਰ ਜਿਹੜੇ ਟਰੈਵਲ ਏਜੰਟ ਠੱਗੀ ਕਰਦੇ ਨੇ ਉਹ ਵੀ ਸੰਭਲ ਜਾਣ, ਇਸ ਗੱਲ ਦੇ ਉੱਤੇ, ਇਸ ਗੱਲ ਦਾ ਬੈਨੀਫਿਟ ਨਾ ਚੱਕਣ ਕਿ ਭਾਈ ਭਾਨਾ ਸਿੱਧੂ ਦੇ ਉੱਤੇ ਇੱਕ ਮੁਕੱਦਮਾ ਦਰਜ ਹੋ ਗਿਆ। ਪਰ ਕਾਨੂੰਨਨ ਤੁਸੀਂ ਕਿਸੇ ਕੋਲੋਂ ਪੈਸੇ ਨਹੀਂ ਠੱਗ ਸਕਦੇ, ਇਹ ਵੀ ਇੱਕ ਸੱਚਾਈ ਹੈ। ਬਹੁਤ ਬਹੁਤ ਧੰਨਵਾਦ।